ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਅੱਜ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਸਾਡੇ ਕੁਝ ਦਿਨ ਹੁਣ ਵਲੌਗ ਜਿਹੜੇ ਨਹੀਂ ਆਉਣਗੇ, ਉਹਦਾ ਰੀਜ਼ਨ ਹੈਗਾ ਵੀ ਥੋੜ੍ਹੇ ਦਿਨ ਆਪਣਾ ਜਿਹੜਾ ਚੈਨਲ ਦੀ ਥੋੜ੍ਹੀ ਜਿਹੀ ਪ੍ਰੋਬਲਮ ਚੱਲਣ ਡਈ ਆ ਤੇ YouTube ਨਾਲ ਕੋਈ ਮਤਲਬ ਹੋਇਆ ਥੋੜ੍ਹਾ ਜਿਹਾ ਚੱਕਰ ਪਿਆ ਹੋਇਆ, ਇਸ ਕਰਕੇ ਸਾਡੇ ਵਲੌਗ ਨਹੀਂ ਆਉਣਗੇ। ਤੇ ਫਿਲਹਾਲ ਅੱਜ ਅਸੀਂ ਸ਼ੋਰਟ ਥੋੜ੍ਹਾ ਜਿਹਾ ਵਲੌਗ ਪਾਉਣ ਲੱਗੇ ਆ ਤੇ ਅੱਜ ਹੈਗੀ ਆ ਮੇਰੀ Anniversary ਤੇ ਸੋ
ਮੇਰੀ Anniversary ਨਹੀਂ, ਇਹਨਾਂ ਕੱਲਿਆਂ ਦੀ Anniversary ਹਨਾ।
ਮੇਰੀ ਇਕੱਲੇ ਦੀ Anniversary ਹਨਾ, Anniversary ਇਕੱਲੇ ਦੀ ਵੀ ਹੁੰਦੀ ਆ।
ਬਰਥਡੇ ਹੁੰਦਾ ਹੈ।
ਉਹ ਤੇ ਮੈਂ ਕਹਿਣ ਡਿਆ ਕਦੀ Anniversary ਅਬ ਸਾਡੀ ਹੈ, ਮੇਰੀ ਤੇ ਉਹੀ।
ਤੁਸੀਂ ਮੇਰੀ ਕਿਹਾ, ਸਾਡੀ ਨਹੀਂ ਕਿਹਾ।
ਚਲੋ ਸਾਡੀ Anniversary, ਸਾਡੀ Anniversary ਅੱਜ, ਤੇ ਸਾਰੇ ਜਣੇ ਵਧਾਈਆਂ ਜ਼ਰੂਰ ਦਿਓ। ਤੇ ਅੱਜ ਸਗੋਂ ਹੀ ਜ਼ਿਆਦਾ ਲੇਟ ਹੋ ਗਏ ਆਪਾਂ ਤੇ ਰੋਟੀ ਪਾਣੀ ਹੁਣੇ ਖਾਧਾ ਤੇ ਅੱਜ Anniversary ਦਾ ਬਣਾ ਲਿਆ ਜੀ ਸਾਗ। ਅੱਜ ਸਾਗ ਨਾਲ ਰੋਟੀ ਖਾਧੀ ਹੈ, ਸਾਗ ਬਣਾਇਆ ਅੱਜ ਆਪਣਾ ਅੰਗੀਠੀ ਤੇ ਚੁੱਲ੍ਹੇ ਤੇ, ਬਹੁਤ ਘੈਂਟ ਸਾਗ ਬਣਿਆ। ਸੋ ਹੁਣੇ ਰੋਟੀ ਖਾ ਕੇ ਹਟੇ ਆ। ਮੈਂ ਥੋੜ੍ਹਾ ਜਿਹਾ ਸ਼ੋਰਟ ਵੀਡੀਓ ਪਾ ਦਈਏ ਵੀ ਚਲੋ ਭੈਣ ਭਰਾਵਾਂ ਨੂੰ ਪਤਾ ਲੱਗ ਜੇ ਵੀ ਹਜੇ ਕੁਝ ਦਿਨ ਸਾਡੇ ਵਲੌਗ ਨਹੀਂ ਆਉਣਗੇ, ਥੋੜ੍ਹੀ ਪ੍ਰੋਬਲਮ ਚੱਲਣ ਡਈ ਹੈ ਚੈਨਲ 'ਤੇ, ਤੇ ਉਸ ਤੋਂ ਬਾਅਦ ਫਿਰ ਆਪਾਂ ਸ਼ੂਟ ਕਰਨੇ ਸ਼ੁਰੂ ਕਰਾਂਗੇ ਤੇ ਇੱਦਾਂ ਹੀ ਬਣੇ ਰਹੋ। ਤੇ ਅੱਜ ਪਾਰਟੀ ਪੂਟੀ ਕਰਦੇ ਹਾਂ ਤੇ ਕਰਾਉਂਦੇ ਹਾਂ ਇੱਕ ਦੂਜੇ ਦਾ ਮੂੰਹ ਮਿੱਠਾ ਤੇ ਪੇਸਟੀਆਂ ਲੈਣੀਆਂ। ਪੇਸਟੀ ਕਿੱਥੇ ਹੈਂ?
ਫਰਿੱਜ 'ਚ ਪਈ ਹੈ। ਅੱਧੀਆਂ ਖਾ ਲਈਆਂ, ਅੱਧੀ ਇੱਕ ਫਰਿੱਜ 'ਚ।
ਚਲੋ ਇੱਕ ਮੇਰੇ ਵਾਸਤੇ ਬਚੀ ਹੈ ਤੇ ਲਿਆਓ ਮੂੰਹ ਮਿੱਠਾ ਤੇ ਕਰਾਓ ਹੁਣ Anniversary ਦਾ। ਤੇ ਨਾਲ ਲਾਉਂਦੇ ਹਾਂ ਛੋਟਾ ਛੋਟਾ ਹਲਕਾ ਹਲਕਾ ਪੈਗ। ਪੈਗ ਤੁਹਾਨੂੰ ਪਤਾ ਆਪਾਂ ਕਿਹੜਾ ਲਾਉਣਾ ਹੁੰਦਾ ਫਿਰ, ਤੁਸੀਂ ਤੁਹਾਨੂੰ ਪਤਾ ਹੀ ਆ। ਤੇ ਪੈਗ ਸਾਡਾ ਮੈਂ ਇੱਥੇ ਲੁਕੋ ਕੇ ਰੱਖਿਆ ਸੀ ਪੈਗ ਆਪਣਾ, ਗੁਰਬਾਜ ਤੋਂ ਪੈਗ ਲੁਕੋ ਕੇ ਰੱਖਿਆ ਉਹ।
ਦੁਬਾਰਾ ਤੋਂ।
ਤੁਸੀਂ ਕਹਿਣਾ ਕਿੱਥੇ ਰੱਖਣ ਦੀ ਕੋਈ ਜਗ੍ਹਾ, ਇਹ ਤਾਂ ਰੱਖਿਆ ਵਾ ਵੀ ਗੁਰਬਾਜ ਮਿੰਟ ਬਾਅਦ ਫਰਿੱਜ ਖੋਲ੍ਹਦਾ ਵਾ ਤੇ ਉਹ ਕੱਢਦਾ ਵਾ ਤੇ ਪੀ ਲੈਂਦਾ। ਇਹ ਆ ਸਾਡਾ ਪੈਗ, ਇਹ ਪੈਗ ਲਾਉਂਦੇ ਨਾਲ ਹਲਕਾ ਹਲਕਾ। ਇੱਕ ਹੋਰ ਸੀਗੀ ਬੋਤਲ, ਇੱਕ ਹੋਰ ਸੀਗੀ, ਉਹ ਵਰਤੀ ਗਈ ਆ?
ਹਾਂਜੀ।
ਉਹ ਕਿੱਥੇ ਗਈ ਵਰਤ? ਅੱਛਾ ਹੁਣ ਅੱਜ ਵਰਤੀ ਹੈ।
ਗੁਰਬਾਜ ਨੇ।
ਅੱਛਾ ਉਹੀ ਤਾਂ ਮੈਂ ਕਹਿਣ ਡਿਆ, ਇੱਥੇ ਵੇਖ ਲਈ ਉਹਨੇ ਉੱਪਰ ਵੀ
ਹਾਂ, ਉੱਪਰ ਨਹੀਂ, ਉਹ ਛੇੜੇ ਪੈ ਗਿਆ ਸੀ ਸਕੂਲ, ਮੰਮੀ ਨੂੰ ਫੋਨ ਲੰਮੇ ਨਹੀਂ ਪੈਣ ਦੇਣੇ, ਕਹਿੰਦਾ ਚਲੋ ਦੁਕਾਨ ਤੇ ਲਿਆ ਕੇ ਦਿਓ ਮੈਨੂੰ।
ਕੀ? ਅੱਛਾ ਹੂੰ
ਹੋ ਗਈ ਫਿਰ। ਮੈਂ ਫਿਰ ਐਮਰਜੈਂਸੀ ਚ ਫਿਰ ਮੈਨੂੰ ਲਾਉਣੀ ਪਈ।
ਠੀਕ ਆ।
ਜਿਹਦਾ ਹੀ ਪੈ ਗਿਆ ਸੀਗਾ।
ਲਓ ਜੀ ਪੈਗ ਬਣਾਓ ਹਲਕੇ ਹਲਕੇ ਤੇ ਲੈ ਕੇ ਆਓ, ਪੈਗ ਪਿਆਓ। ਆਪਣੀ Anniversary ਦਾ ਪੈਗ ਪੀ ਲੱਗੇ ਆਪਾਂ, ਥੰਬਸ ਅਪ ਵਾਲਾ ਪੈਗ। ਤੇ ਸੋ ਪੀਂਦੇ ਹਾਂ ਥੰਬਸ ਅਪ ਵਾਲਾ ਪੈਗ।
ਸਾਰੇ ਜਣੇ।
ਡੈਡੀ ਨੂੰ ਰਹਿਣ ਦੇ, ਡੈਡੀ ਨੂੰ ਦੇਈਂ, ਉਹਨਾਂ ਸ਼ੂਗਰ ਦੀ ਪ੍ਰੋਬਲਮ ਹੈਗੀ ਆ, ਰਹਿਣ ਦੇ, ਨਾ ਦੇਈਂ।
ਆਪਾਂ।
ਫਿਰ ਡੈਡੀ ਕਹਿਣਾ ਕਿ ਦਿੱਤੀ ਨਹੀਂ, ਥੋੜੀ ਜਿਹੀ ਦੇ ਦਿਓ ਨਾ ਪੁੱਛ।
ਹੈਂ, ਨਹੀਂ ਨਹੀਂ ਯਾਰ, ਰਹਿਣ ਦੇ। ਹਾਂ ਯਾਰ, ਇਹ ਮਿੱਠਾ ਬੜਾ ਹੁੰਦਾ ਇਹਦੇ 'ਚ, ਸ਼ੂਗਰ ਦਾ ਅੱਗੇ ਪ੍ਰੋਬਲਮ ਆ।
ਇੰਨੀ ਕੁ ਦੇ ਦਿਓ, ਇੰਨੀ ਕੁ ਦੇ ਦਿਓ, ਇੰਨੀ ਕੁ ਦੇ ਦਿਓ।
ਹੂੰ, ਚਲ ਉਹ ਦੇ ਆ, ਇੰਨੀ ਕੁ ਫੜਾ।
ਬਸ ਚਲੋ।
ਉਹ ਪਰ ਉਹਦੇ ਸਾਹਮਣੇ, ਗੁਰਬਾਜ ਦੇ ਸਾਹਮਣੇ ਫੇਰ ਡੈਡੀ ਉੱਧਰ ਹੀ ਬੈਠਾ ਹੈ ਗੁਰਬਾਜ ਵੀ।
ਚੱਲ ਠੰਡੀ ਨਹੀਂ ਹੈਗੀ, ਉਹਨੂੰ ਵੀ ਦੇ ਦਿਓ ਥੋੜੀ ਜਿਹੀ। ਠੰਡੀ ਨਹੀਂ ਹੈਗੀ।
ਹੂੰ, ਚੱਲ ਥੋੜ੍ਹੀ ਚੱਲ ਗੁਰਬਾਜ ਨੂੰ ਵੀ ਦੇ ਦਿੰਦਾ।
ਚਲੋ। ਠੰਡੀ ਨਹੀਂ ਨਾ ਹੈਗੀ ਇਹ, ਠੰਡੀ ਨਹੀਂ ਨਾ ਹੈਗੀ।
ਹੂੰ, ਚੱਲ ਮੈਂ ਇੱਦਾਂ ਹੀ ਫੜਾ ਦਿੰਦਾ। ਗੁਰਬਾਜ ਆ ਲਾ, ਫੜ, ਕੋਲਡ ਡਰਿੰਕ ਪੀ ਲਾ, ਆ ਫੜ। ਪੀਣੀ ਨਹੀਂ? ਪੀਣੀ ਮੈਂ ਤੈਨੂੰ ਪਹਿਲਾਂ ਕਿਹਾ ਰਹਿਣੀ ਪੀਣੀ। ਉਹ ਸ਼ੂਗਰ ਦੀ ਪ੍ਰੋਬਲਮ, ਅੱਗੇ ਮਿੱਠਾ ਖਵਾਤਾ, ਪੇਸਟੀ ਖਵਾਤੀ ਆ।
ਮੈਂ ਤਾਂ ਹਾਂ ਕੁਛ ਨਾ ਪੈ ਕੇ ਤੁਸੀਂ ਗਿਆ ਨਾ ਕੁਛ ਨਾ ਕਰ ਜਾਂਦਾ
ਆਹ ਫੇਰ ਨਾ, ਉਹ ਤੇ ਹੈ ਹੀ ਆ। ਉਹ ਮੂੰਹ ਮਿੱਠਾ ਕਰਾ ਹੁਣ ਪਹਿਲਾਂ।
ਮੈਂ ਕਰ ਲਓ ਹੁਣ।
ਕਰ ਲਓ, ਨਹੀਂ ਕਰਾ। ਹਾਂ, ਅੱਜ ਘਰ ਦੀ ਕਹਿਣੀ ਪੈਗ ਲਾ ਲਓ, ਅੱਜ ਮੈਡਮ ਕਹਿਣੀ ਪੈਗ ਲਾ ਲਓ, ਅੱਜ ਕੋਈ ਮਨਾਈ ਨਹੀਂ ਆ।
ਐਵੇਂ ਲਾ ਲਓ ਪੈਗ ਪੁੱਗ, ਐਵੇਂ ਲਾ ਲਓ।
ਆ ਪੈਗ ਲਵਾਤਾ ਤੁਹਾਡੇ ਸਾਹਮਣੇ, ਵੇਖ ਲਓ। ਹੈਂ, ਹੁਣ ਮੂੰਹ ਤੇ ਮਿੱਠਾ ਕਰਾਓ ਨਾਲ।
ਹਾਂ।
ਕਰਾਓ ਕਰਾਓ, ਮੂੰਹ ਮਿੱਠਾ ਲਿਆਓ ਹੁਣ। ਹੁਣ ਨਾਲ ਕਰਦੇ ਆ ਪੇਸਟੀ ਨਾਲ ਮੂੰਹ ਮਿੱਠਾ। ਤੇ ਸੋ ਵਧਾਈਆਂ ਦਿਓ ਪ੍ਰੀਤ ਨੂੰ, ਇਹਦੀ Anniversary, ਪ੍ਰੀਤ ਦੀ Anniversary, ਇਹਨਾਂ ਨੂੰ ਵਧਾਈਆਂ ਦਿਓ। ਮੈਨੂੰ ਭਾਵੇਂ ਰਹਿਣ ਦਿਓ, ਇਹਨੂੰ ਦੇ ਦਿਓ ਵਧਾਈਆਂ।
ਮੇਰੀ ਗੱਲ ਸੁਣੋ, ਮੈਂ ਨਹੀਂ ਸੀ ਕਿਹਾ ਮੇਰੀ Anniversary, ਤੁਸੀਂ ਕਿਹਾ ਅੱਜ ਮੇਰੀ Anniversary, ਤੁਸੀਂ ਇਹ ਨਹੀਂ ਕਿਹਾ ਕਿ ਸਾਡੀ Anniversary ਹੈ।
ਚੱਲ ਠੀਕ ਆ, ਚਲੋ ਸਾਡੀ Anniversary ਦੀਆਂ ਵਧਾਈਆਂ ਦੇ ਦਿਓ ਜੀ।
ਠੀਕ ਹੈ ਨਾ?
ਤੇ ਸੋ ਕਰਦੇ ਆਪਾਂ ਇੰਜੋਇਮੈਂਟ। ਲਿਆਓ ਜੀ ਪੇਸਟੀ, ਪਹਿਲਾਂ ਮੂੰਹ ਮਿੱਠਾ ਕਰਾਓ। ਮੈਂ ਉੱਦਾਂ ਨਹੀਂ ਮੰਨਣੀ ਹੈਗੀ Anniversary ਜਿੰਨਾ ਚਿਰ ਮੂੰਹ ਨਾ ਮਿੱਠਾ ਆ। ਮੂੰਹ ਮਿੱਠਾ ਕਰਾਓ ਨਾ, Anniversary ਆ।
ਇਹ ਤਾਂ ਮੈਂ ਏਦਾਂ ਤਾਂ ਫਿਰ ਮੇਰੀ ਵੀ ਹੈ।
ਆ ਤੇ ਮੈਂ ਵੀ ਕਰਾਉਂਗਾ।
ਤੁਸੀਂ ਆਪਣੀ ਕਰ ਲਓ।
ਨਹੀਂ, ਅੱਜ ਕਰਾਉਣਾ ਹੀ ਪੈਣਾ ਮੂੰਹ ਮਿੱਠਾ, ਇੱਦਾਂ ਹੋਣਾ Anniversary ਮਨਾਈ ਜਾਂਦੀ ਆ।
ਹਾਂ, ਕਿੰਨਾ ਟਾਈਮ ਹੋ ਗਿਆ ਵਾ ਹੁਣ।
ਹੁਣ ਸਾਢੇ ਨੌ ਵਜੇ ਸਾਨੂੰ Anniversary ਯਾਦ ਆਈ ਰਾਤ ਦੇ।
ਹਾਂ,
ਘਰ ਬਾਰੇ ਬਿਜੀ ਹੋਏ ਆ ਥੋੜ੍ਹਾ ਜਿਹਾ, ਕਿਤੇ ਗਏ ਸੀ ਅੱਜ, ਜ਼ਰੂਰੀ ਸੀ ਕਿਤੇ, ਚਾਚਾ ਜੀ ਹੁਣਾਂ ਕੋਲ ਗਏ ਆ ਥੋੜ੍ਹਾ ਜਿਹਾ। Happy Anniversary.
ਮੈਂ ਸਵੇਰੇ ਵਿਸ਼ ਕਰਤੀ ਸੀ, ਤੁਸੀਂ ਹਲੇ ਤੱਕ ਨਹੀਂ ਕੀਤੀ।
ਤੇ ਹੁਣ ਮੈਂ ਕੀ ਕਹਿਣ ਡਿਆ, ਤੁਸੀਂ ਸਾਰਿਆਂ ਨੇ ਸੁਣ ਲਿਆ ਜੀ, ਹੈਪੀ Anniversary ਕਹਿੰਦੇ ਸੀ, ਤੁਸੀਂ ਮੈਨੂੰ ਵਿਸ਼ ਹੀ ਨਹੀਂ ਕੀਤੀ।
ਬਟ ਮੈਂ ਮੈਂ ਸਵੇਰ ਦੀ ਕੀਤੀ ਇਹਨਾਂ ਨੂੰ, ਸਵੇਰੇ ਉੱਠ ਕੇ ਕੀਤੀ ਹੈ, ਇਹਨਾਂ ਨੇ ਹੁਣ ਕੀਤੀ ਹੈ ਸਾਢੇ ਨੌ ਵਜੇ।
ਚਲੋ, ਹੈਪੀ Anniversary.
Same to you.
ਤੇ ਲਿਆਓ ਹੁਣ ਮਾਇਆ ਮੂਇਆ ਵੀ ਕੱਢੋ।
ਤੁਸੀਂ ਦੇਣੀ ਹੈ ਕਿ ਮੈਂ ਦੇਣੀ ਹੈ? ਆਹੋ।
ਸੋ ਬਹੁਤ ਇੰਜੋਇਮੈਂਟ ਕਰ ਰਹੇ ਹਾਂ ਜੀ ਮਹਾਰਾਜ ਦੀ ਕਿਰਪਾ ਨਾਲ। ਬਸ ਇੱਦਾਂ ਹੀ ਦਿਨ ਲੰਘਦੇ ਜਾਣ ਹੱਸਦਿਆਂ ਖੇਡਦਿਆਂ। ਤੇ ਮਿਲਦੇ ਹਾਂ ਸੋਹਣੇ ਜਿਹੇ ਫੈਮਿਲੀ ਵਲੌਗ ਦੇ ਨਾਲ। ਤੇ ਕੁਝ ਦਿਨ ਰੁਕ ਕੇ ਆਉਣਗੇ ਜੀ ਵਲੌਗ। ਹੁਣ ਥੋੜ੍ਹੀ ਤੁਹਾਨੂੰ ਦੱਸਿਆ ਵੀ ਚੈਨਲ ਦੀ ਪ੍ਰੋਬਲਮ ਚੱਲਣ ਡਈ ਆ, ਇਸ ਕਰਕੇ ਸਾਡੇ ਥੋੜ੍ਹੇ ਜਿਹੇ ਰੁਕ ਕੇ ਆਉਣਗੇ ਵਲੌਗ। ਤੇ ਤਦ ਤੱਕ ਲਈ ਜੁੜੇ ਰਹੋ ਜੀ ਚੈਨਲ ਦੇ ਨਾਲ। ਮਿਲਦੇ ਹਾਂ ਸੋਹਣੇ ਜਿਹੇ ਫੈਮਿਲੀ ਵਲੌਗ ਦੇ ਨਾਲ। Bye bye.